ਟੀ20 ਦਾ ਜੋ ਮਹਾਕੁੰਭ ਹੈ ਉਹ ਨੂੰ ਜਿੱਤਿਆ ਹੈ ਤੇ ਦੂਸਰਾ ਜੋ ਖੁਸ਼ੀ ਦੀ ਬਾਤ ਇਹ ਹੈ ਕਿ ਉਸਕੇ ਖੁਸ਼ੀ ਤਾਂ ਹੈ ਹੀ ਹੈ ਪਤਾ ਨਹੀਂ ਕੀ ਆਪ ਪੁੱਛਾ ਆਪਣੇ ਮੈਂ ਭੁੱਲ ਗਿਆ ਪਰਿਵਾਰ ਕੇ ਲਈ ਬਹੁਤ ਬੜੀ ਬਾਤ ਹੈ ਦੇਸ਼ ਕੇ ਲਈ ਬਹੁਤ ਬੜੀ ਬਾਤ ਹੈ ਪੰਜਾਬ ਕੇ ਲਈ ਬਹੁਤ ਬੜੀ ਬਾਤ ਹੈ कि काफ़ी देर का जो सोका पड़ा हुआ था बड़ी देर से इंतजार हो रहा था 2007 में जीते थे उसके बाद ये लगभग 17-18 साल लग गए हमें इस पे चैंपियन बनना नहीं होता है जी वो तो, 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 तो है हम फौजी आदमी पैरामिलिट्री के सी आई के आदमी तो हम जानते हैं कि पहले देश होता है तो उसके बाद ही सब कुछ होता है एक्चुअली जीडी क्रिकेट गेम है एक टीम गेम है इंडिविजुअल गेम नहीं है तो जब टीम ਮ ਐਜੇ ਟੀਮ ਖੇਲਦੀ ਹੈ ਕਿਸੇ ਇੱਕ ਤੇ ਨਹੀਂ ਡਿਪੈਂਡ ਕਰਦੀ ਤੋ ਉਹ ਟੀਮ ਚੈਂਪੀਅਨ ਬਣਦੀ ਹੈ ਪੰਜਾਬ ਪਹੁੰਚਣ ਤੇ ਅਰਸ਼ਦੀਪ ਸਿੰਘ ਦਾ ਹੋਇਆ ਜਬਰਦਸਤ ਸਵਾਗਤ ਤੁਹਾਂ ਦਾਸਤੇ ਕਿ ਵਰਲਡ ਕੱਪ T20 ਜਿੱਤਣ ਤੋਂ ਬਾਅਦ ਵਰਲਡ ਚੈਂਪੀਅਨ ਅਰਸ਼ਦੀਪ ਸਿੰਘ ਅੱਜ ਪੰਜਾਬ ਪਹੁੰਚਿਆ ਚੰਡੀਗੜ੍ਹ 에ਅਰਪੋਰਟ ਤੇ ਪਹੁੰਚਿਆ ਜਿੱਥੇ ਉਸ ਦਾ ਸਵਾਗਤ ਕੀਤਾ ਜੋਰਾ ਸ਼ੋਰਾਂ ਦੇ ਨਾਲ ਲੋਕਾਂ ਨੇ ਇਸ ਮੌਕੇ ਉਹਨਾਂ ਦੇ ਫਾਦਰ ਸਾਹਿਬ ਵੀ ਮੌਜੂਦ ਸੀ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਸਾਡੇ ਮਾਨ ਵਾਲੀ ਗੱਲ ਹੈ ਪੰਜਾਬ ਦੇ ਲਈ ਕਿ ਪੰਜਾਬ ਦੇ ਪੁੱਤ ਅਰਸ਼ਦੀਪ ਨੇ ਸਭ ਤੋਂ ਵੱਧ ਵਿਕਟਾਂ ਲਈਆਂ ਨੇ T20 ਵਰਲਡ ਕੱਪ ਦੇ ਵਿੱਚ 17 ਵਿਕਟਾਂ ਛਟਕਾਈਆਂ ਨੇ ਤੇ ਉੱਥੇ ਹੀ ਅਨਮੋਲ ਗਗਨ ਮਾਨ ਵੀ ਜੋ ਮੰਤਰੀ ਨੇ ਪੰਜਾਬ ਸਰਕਾਰ ਦੇ ਉਹ ਵੀ ਸਵਾਗਤ ਕਰਨ ਦੇ ਲਈ ਚੰਡੀਗੜ੍ਹ 에ਅਰਪੋਰਟ ਪਹੁੰਚੇ ਸੀ ਤਾਂ ਜਿਸ ਤੋਂ ਬਾਅਦ ਅਰਸ਼ਦੀਪ ਦੇ ਵੱਲੋਂ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਘਰ ਤੱਕ ਇੱਕ ਵੱਡਾ ਰੂਟ ਸ਼ੋਅ ਵੀ ਕੱਢਿਆ ਜਿਸ ਦੇ ਵਿੱਚ ਲੋਕਾਂ ਨੇ ਉਹਨਾਂ ਦਾ ਜ਼ਬਰਦਸਤ ਸਵਾਗਤ ਕੀਤਾ ਰਸਤੇ ਦੇ ਵਿੱਚ ਫੁੱਲਾਂ ਦੀ ਵਰਖਾ ਕੀਤੀ ਕਿਉਂਕਿ ਅਰਸ਼ਦੀਪ ਨੇ ਸਭ ਤੋਂ ਵੱਧ ਵਿਕਟਾਂ ਚਟਕਾਈਆਂ ਨੇ ਵਰਲਡ ਕੱਪ ਦੇ ਵਿੱਚ 17 ਤੇ ਫਾਈਨਲ ਮੈਚ ਦੇ ਵਿੱਚ ਵੀ ਦੋ ਅਹਿਮ ਵਿਕਟਾਂ ਲਈਆਂ ਸੀ ਸਾਊਥ ਅਫਰੀਕਾ ਦੇ ਖਿਡਾਰੀਆਂ ਦੀਆਂ ਜਿਸ ਦੇ ਨਾਲ ਭਾਰਤ ਨੇ ਮੈਚ ਜਿੱਤੀ ਸੀ ਤੇ ਅੱਜ ਪੰਜਾਬ ਪਹੁੰਚ ਤੇ ਅਰਸ਼ਦੀਪ ਦਾ ਢੋਲ ਠਮੱਕਿਆਂ ਦੇ ਨਾਲ ਜ਼ਬਰਦਸਤ ਸਵਾਗਤ ਕੀਤਾ ਗਿਆ। ਨਹੀਂ ਉਹ ਖੈਰ ਪਹਿਲੀ ਬਾਤ ਤੋਂ ਇਹ ਹੈ ਕਿ ਸਭੀ ਦੇਸ਼ ਵਾਸੀਆਂ ਨੂੰ ਮੁਬਾਰਕ ਹੈ ਕਿ T20 ਦਾ ਜੋ ਮਹਾਕੁੰਭ ਹੈ ਉਹ ਉਹਨੂੰ ਜਿੱਤਿਆ ਹੈ ਤੇ ਦੂਸਰਾ ਜੋ ਖੁਸ਼ੀ ਦੀ ਬਾਤ ਇਹ ਹੈ ਕਿ ਆ उसके खुशी तो है ही है पता नहीं क्या वो पूछा अपने मैं भूल गया मैं तो, कितनी मैं है है। परिवार के लिए।, के लिए बहुत बड़ी बात है देश के लिए बहुत बड़ी बात है पंजाब के लिए बहुत बड़ी बात है कि काफ़ी देर का जो सोका पड़ा हुआ था बड़ी देर से इंतजार हो रहा था 2007 में जीते थे उसके बाद ये लगभग 17-18 साल लग गए हमें इस चैंपियन बनने यू एस एर्नी में कि वो तो है हम फौजी आदमी हैं पैरामिलिट्री के सिया के आदमी तो हम जानते हैं कि पहले देश होता है तो उसके बाद ही सब कुछ होता है यू एस में पूरी जर्नी में साथ है। जी तो लगता था कभी भी, भी ऐसा नहीं हो पाएगा तो हम कि हमेशा पॉजिटिव थी टीम नहीं एक्चुअली जड़ी क्रिकेट गेम है एक आ, टीम गेम है इंडिविजुअल गेम नहीं है तो जब टीम एज ए टीम खेलती है किसी एक पे नहीं डिपेंड करती तो वो टीम चैम्पियन बनती है तो इस बार जो है हमारी टीम जो है किसी एक इंडिविजुअल के ऊपर बिल्कुल नहीं थी जिसकी वजह से जब हमारा ओपनिंग नहीं चला तो वन डाउन चला गया वन डाउन नहीं चला गया तो मिडिल ऑर्डर चल गया तो इसकी वजह से वो हमारी टीम जो चैंपियन बनी